ਨਿਸਤਾਰੈ। ਹਾਜ਼ਰ ਹਜ਼ੂਰ, ਸਰਬ ਕਲਾ ਭਰਪੂਰ, ਦੀਨ ਦੁਨੀ ਦੇ ਮਾਲਕ, ਚਵਰ ਛਤਰ ਤਖਤ ਦੇ ਬਾਦਸ਼ਾਹ, ਗਿਆਨ ਦੇ ਭੰਡਾਰੇ, ਕਲਯੁਗ ਦੀ ਓਟ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਭਾਈ ਸਾਹਿਬ ਹੋਰਾਂ ਕੋਲੋਂ ਬੜੀ ਹੀ ਮਿੱਠੀ ਆਵਾਜ਼, ਨਾਮ ਰਸੀ, ਪ੍ਰੇਮ ਰਸੀ ਆਵਾਜ਼ ਵਿੱਚ ਆਪ ਜੀ ਸ਼ਬਦ ਸਰਵਣ ਕਰ ਰਹੇ ਸੀ। ਬੜੇ ਹੀ ਪ੍ਰੇਮ ਦੇ ਨਾਲ ਭਾਈ ਸਾਹਿਬ ਸਮਝਾ ਰਹੇ ਸਨ ਵੀ ਕਿਸ ਤਰ੍ਹਾਂ ਆਪਾਂ ਉਸ ਗੁਰੂ ਦੀ ਯਾਦ ਵਿੱਚ, ਉਸ ਰੱਬ ਦੀ, ਉਸ ਭਗਵੰਤ ਦੀ ਯਾਦ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਕਿਸ ਤਰ੍ਹਾਂ ਦੁੱਖ ਦੇ ਸਮੇਂ ਇੱਕ ਜੀਵ ਰੱਬ ਦਾ ਓਟ ਆਸਰਾ ਲੈਂਦਾ ਹੈ ਤੇ ਉਸ ਹੀ ਤਰ੍ਹਾਂ ਸੁੱਖ ਦੇ ਵਿੱਚ ਵੀ ਅਸੀਂ ਆਪਣੇ ਜੀਵਨ ਵਿੱਚ ਉਸ ਰੱਬ ਦੇ ਓਟ ਆਸਰੇ ਨੂੰ ਤੱਕਣਾ ਹੈ, ਉਸ ਰੱਬ ਦਾ ਸ਼ੁਕਰਾਨਾ ਕਰਨਾ ਹੈ। ਗੁਰਬਾਣੀ ਲਿਖਦੀ ਹੈ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਭਗਵੰਤ ਦੀ ਪ੍ਰੀਤ ਨਹੀਂ, ਜੇ ਉਸ ਅਕਾਲ ਪੁਰਖ, ਉਸ ਵਾਹਿਗੁਰੂ, ਉਸ ਰਾਮ, ਉਸ ਅੱਲਾ, ਉਸ ਗੋਡ ਦੀ ਪ੍ਰੀਤੀ ਨਹੀਂ, ਪ੍ਰੇਮ ਨਹੀਂ, ਉਸ ਦੀ ਪਿਆਰ ਭਰੀ ਰਸ ਵਿੱਚ ਭਿੱਜੀ ਹੋਈ ਨਾਮ ਰਸਨਾ ਨਹੀਂ, ਤੇ ਆਪਾਂ ਉਸ ਜੀਵਨ ਨੂੰ ਵਿਅਰਥਾ ਕਰ ਰਹੇ ਹਾਂ, ਅਸੀਂ ਮਰਿਆ ਹੋਇਆ ਜੀਵਨ ਜੀ ਰਹੇ ਹਾਂ। ਆਪਾਂ ਕਹਿੰਦੇ ਨਾ ਜੀ ਸਾਡਾ ਘਰ ਹੈ, ਬੜਾ ਪਰਿਵਾਰ ਹੈ, ਇੱਟਾਂ ਦੇ ਨਾਲ ਮਕਾਨ ਜੋੜਿਆ ਜਾਂਦਾ ਹੈ। ਜਦੋਂ ਇਸ ਮਕਾਨ ਵਿੱਚ ਪ੍ਰੇਮ ਤੇ ਰਿਸ਼ਤੇ ਆ ਜਾਂਦੇ ਨੇ, ਮਕਾਨ ਨੂੰ ਘਰ ਦਾ ਦਰਜਾ ਦੇ ਦਿੱਤਾ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਹੀ ਪਿਆਰਾ ਸ਼ਬਦ ਸਰਵਣ ਕੀਤਾ। ਬੜੇ ਹੀ ਪਿਆਰੇ ਮਹਾਨ ਬੋਲਾਂ ਵਿੱਚ ਦੁਨੀਆ ਦਾ ਮਹਾਨ ਸੱਚ ਗੁਰੂ ਸਾਹਿਬ ਨੇ ਸਾਖਸ਼ਾਤ ਸਾਡੇ ਸਾਹਮਣੇ ਰੱਖ ਦਿੱਤਾ ਹੈ। ਰੱਬ ਨੂੰ ਪਾਉਣ ਦਾ ਇੱਕੋ ਇੱਕ ਤਰੀਕਾ ਜੇ ਜੀਵਨ ਵਿੱਚ ਪ੍ਰੇਮ ਲਿਆਉਣਾ। ਦੁਨੀਆ ਬਹੁਤ ਸਾਰੇ ਤਰੀਕੇ ਅਪਣਾਉਂਦੀ ਹੈ, ਕੋਈ ਵਰਤ ਰੱਖਦਾ ਹੈ, ਕੋਈ ਸ਼ਰਾਧ ਕਰਦਾ ਹੈ, ਕੋਈ ਨਰਾਤੇ ਰੱਖਦਾ ਹੈ, ਕੋਈ ਪਹਾੜਾਂ ਤੇ ਚੜ੍ਹਦਾ ਹੈ, ਕੋਈ ਪਹਾੜਾਂ ਤੋਂ ਉਤਰਦਾ ਹੈ, ਕੋਈ ਘੰਟੀਆਂ ਵਜਾਉਂਦਾ ਹੈ, ਕੋਈ ਲਹਿੰਦੇ ਵੱਲ ਨੂੰ ਨਮਾਜ਼ ਪੜ੍ਹਦਾ ਹੈ, ਕੋਈ ਪੰਜ ਬਾਣੀਆਂ ਦਾ ਨੇਮ ਕਰਦਾ ਹੈ। ਆਪਣੇ ਸਾਰਿਆਂ ਦੇ ਤਰੀਕੇ ਬਹੁਤ ਚੰਗੇ ਨੇ, ਪਰ ਗੁਰੂ ਸਾਹਿਬ ਦੱਸਦੇ ਨੇ ਜੀਵਨ ਵਿੱਚ ਅਗਰ ਆਪਾਂ ਰੱਬ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ ਤੇ ਇੱਕੋ ਇੱਕ ਸਭ ਤੋਂ ਮਹਾਨ ਤਰੀਕਾ ਹੈ ਜੀਵਨ ਵਿੱਚ ਪ੍ਰੇਮ ਲਿਆਉਣਾ। ਆਪਾਂ ਕਹਿੰਦੇ ਹਾਂ ਮਕਾਨ ਨੂੰ ਘਰ ਬਣਾਉਣਾ ਹੈ ਤੇ ਪ੍ਰੇਮ ਬੜਾ ਜ਼ਰੂਰੀ ਹੈ, ਆਪਣੇ ਰਿਸ਼ਤਿਆਂ ਨੂੰ ਕਾਇਮ ਰੱਖਣਾ ਤੇ ਪ੍ਰੇਮ ਬਹੁਤ ਜ਼ਰੂਰੀ ਹੈ। ਉਸ ਪ੍ਰੇਮ ਦੀ ਪ੍ਰਾਪਤੀ ਹੁਣ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਦਾਸ ਨੇ ਕੁਝ ਪੁਆਇੰਟ ਤਿਆਰ ਕੀਤੇ ਨੇ, ਸਾਡੇ ਕੋਲ ਕੁਝ ਸਟੈਪ ਨੇ, ਆਪਾਂ ਕਿਸ ਤਰ੍ਹਾਂ ਰੱਬ ਵੱਲ ਵੱਧ ਸਕਦੇ ਹਾਂ। ਉਸ ਪ੍ਰੇਮ ਨੂੰ ਆਪਣੇ ਘਰ ਵਿੱਚ ਲਿਆ ਕੇ, ਉਸ ਪ੍ਰੇਮ ਨੂੰ ਆਪਣੇ ਜੀਵਨ ਵਿੱਚ ਲਿਆ ਕੇ ਉਸ ਅਕਾਲ ਪੁਰਖ ਦੇ ਨਾਲ ਗੱਲਾਂ ਕਰ ਸਕਦੇ ਹਾਂ, ਉਸ ਅਕਾਲ ਪੁਰਖ ਵਰਗਾ ਜੀਵਨ ਆਪਣੇ ਜੀਵਨ ਵਿੱਚ ਲਿਆ ਸਕਦੇ ਹਾਂ।
ਲਿਖਦੇ ਨੇ, ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਨ ਕਰਾਵਨ ਆਇਆ ਰਾਮ। ਉਹ ਸੰਤਾਂ ਦੇ ਕਾਰਜ ਆਪ ਖਲੋਂਦਾ ਏ, ਉਹ ਸੰਤਾਂ ਦੇ ਕਾਰਜ ਕੰਮ ਕਰਨ ਵਾਸਤੇ ਰੱਬ ਆਪ ਆਉਂਦਾ ਹੈ। ਹੁਣ ਸੰਤ ਕੋਈ ਚਿੱਟੇ ਚੋਲੇ ਵਾਲਾ ਨਹੀਂ, ਸੰਤ ਕੋਈ ਵੱਡੀਆਂ ਦਸਤਾਰਾਂ ਵਾਲਾ ਨਹੀਂ, ਸੰਤ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਹੋ ਸਕਦਾ ਹੈ, ਸੰਤ ਘਰ ਵਿੱਚ ਕੰਮ ਕਰਨ ਵਾਲੀ ਮਾਈ ਵੀ ਹੋ ਸਕਦੀ ਹੈ, ਪਰ ਪਰਮਾਰਥ ਆ ਹੈ, ਉਹਦਾ ਜੀਵਨ ਰੱਬ ਵਰਗਾ ਹੋਣਾ ਚਾਹੀਦਾ ਹੈ। ਹੁਣ ਆਪਾਂ ਆਪਣੇ ਜੀਵਨ ਨੂੰ ਰੱਬ ਵਰਗਾ ਕਰਨਾ ਹੈ, ਜੀਵਨ ਵਿੱਚ ਪ੍ਰੇਮ ਲਿਆਉਣਾ ਹੈ। ਘਰਾਂ ਵਿੱਚ ਪ੍ਰੇਮ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੋ ਸਵਰਗ ਤੇ ਨਰਕ ਵਿੱਚ ਫਰਕ ਹੈ, ਉਹ ਤੁਹਾਡੀ ਮੁਸਕਰਾਹਟ ਦੇ ਪਿੱਛੇ ਛੁਪਿਆ ਹੈ। ਆਪਾਂ ਅਗਰ ਇੱਕ ਦੂਜੇ ਨੂੰ ਡਾਂਗਾਂ ਮਾਰਾਂਗੇ, ਇਹ ਨਰਕ ਬਣ ਜਾਏਗਾ। ਅਗਰ ਆਪਾਂ ਇੱਕ ਦੂਜੇ ਵੱਲ ਵੇਖ ਕੇ ਮੁਸਕਰਾਵਾਂਗੇ, ਇਹ ਜ਼ਿੰਦਗੀ ਸਵਰਗ ਬਣ ਜਾਏਗੀ। ਤੇ ਅਸਲੀਅਤ ਹੈ, ਮਰਨ ਤੋਂ ਬਾਅਦ ਕੋਈ ਸਵਰਗ ਨਹੀਂ ਜਾਣ ਵਾਲਾ। ਅਗਰ ਜੀਵਨ ਵਿੱਚ ਕਿਤੇ ਸਵਰਗ ਪ੍ਰਾਪਤ ਕੀਤਾ ਜਾ ਸਕਦਾ ਹੈ, ਆਪਣੇ ਘਰ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਸ਼ਹਿਰ ਵਿੱਚ ਹਮੇਸ਼ਾ ਮੁਸਕਰਾਉਂਦੇ ਹੋਏ ਸਵਰਗ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਕਿਉਂਕਿ ਇਸ ਮੁਸਕਰਾਹਟ ਦੇ ਅੱਗੇ ਨਰਕ ਹੈ ਤੇ ਇਸ ਮੁਸਕਰਾਹਟ ਦੇ ਪਿੱਛੇ ਸਵਰਗ ਛੁਪਿਆ ਹੈ। ਮੁਸਕਰਾਹਟ ਨੂੰ ਜੀਵਨ ਵਿੱਚ ਲਿਆਵਾਂਗੇ ਤੇ ਸਾਨੂੰ ਜੀਵਨ ਵਿੱਚ ਸਵਰਗ ਦੀ ਪ੍ਰਾਪਤੀ ਇਸ ਹੀ ਸਮੇਂ ਹੋ ਜਾਏਗੀ। ਕੋਈ ਵਾਅਦੇ ਨਹੀਂ ਮਰਨ ਤੋਂ ਬਾਅਦ, ਨਗਦੋ ਨਗਦੀ ਸੌਦਾ ਹੈ ਗੁਰਬਾਣੀ ਦਾ। ਅੱਜ ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰੋ, ਅੱਜ ਪ੍ਰੇਮ ਵਰਤਾਓ ਤੇ ਅੱਜ ਜੀਵਨ ਸਵਰਗ ਬਣ ਜਾਏਗਾ। ਵਿਚਾਰ ਹੈ, ਹੁਣ ਘਰਾਂ ਵਿੱਚ ਪ੍ਰੇਮ ਚਾਹੀਦਾ ਹੈ। ਘਰ ਵਿੱਚ ਸਾਨੂੰ ਕੀ ਚਾਹੀਦਾ ਹੈ ਜੀ? ਪ੍ਰੇਮ ਚਾਹੀਦਾ ਹੈ। ਰਿਸ਼ਤਿਆਂ ਵਿੱਚ ਪ੍ਰੇਮ ਚਾਹੀਦਾ ਹੈ। ਜਦੋਂ ਤੱਕ ਪ੍ਰੇਮ ਨਹੀਂ, ਰਿਸ਼ਤੇ ਰਿਸ਼ਤੇ ਨਹੀਂ। ਜਦੋਂ ਤੱਕ ਪ੍ਰੇਮ ਨਹੀਂ, ਜੀਵਨ ਜੀਵਨ ਨਹੀਂ। ਜਦੋਂ ਤੱਕ ਪ੍ਰੇਮ ਨਹੀਂ, ਸਮਾਜ ਸਮਾਜ ਨਹੀਂ। ਸਮਾਜ ਨੂੰ ਜੋੜਨ ਵਾਲੇ ਕੰਮ ਪ੍ਰੇਮ ਰਸੀ ਰਸਨਾ ਸੰਤ ਕਰਦੇ ਹੁੰਦੇ। ਹੁਣ ਸੰਤਾਂ ਦੇ ਵਿੱਚ ਕੀ ਗੁਣ ਹੁੰਦੇ ਨੇ? ਸੰਤਾਂ ਵਿੱਚ ਰੱਬ ਵਰਗੇ ਗੁਣ ਹੁੰਦੇ ਨੇ। ਸਭ ਤੋਂ ਪਹਿਲਾ ਪ੍ਰੇਮ ਦਾ ਪਰਮਾਰਥ ਹੈ ਈਗੋ। ਇੱਕ ਬੜੀ ਵੱਡੀ ਚੀਜ਼ ਹੈ ਈਗੋ, ਹੰਕਾਰ ਜਿਹਨੂੰ ਆਪਾਂ ਕਹਿੰਦੇ ਨਾ ਜੀ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜੋ ਨਾਸਕਾਈ ਚੀਜ਼ ਹੈ, ਉਹ ਹੰਕਾਰ ਹੈ। ਦੁਨੀਆ ਵਿੱਚ ਕਿਤੇ ਵੀ ਪ੍ਰੇਮ ਦੀ ਅਗਰ ਘਾਟ ਹੋ ਰਹੀ ਹੈ, ਉੱਥੇ ਹੰਕਾਰ ਸਭ ਤੋਂ ਉੱਤੇ ਆ ਕੇ ਝਲਕਦਾ ਹੈ, ਕਿਉਂਕਿ ਹੰਕਾਰ ਹੈ ਜਿਹੜਾ, ਉਹ ਬੰਦੇ ਨੂੰ ਅੰਦਰੋਂ ਅੰਦਰ ਹੀ ਖਾਂਦਾ ਹੈ। ਆਪਾਂ ਕਹਿੰਦੇ ਨਾ ਜੀ, ਜ਼ਹਿਰ ਆਪਾਂ ਖਾ ਲਈਏ, ਜ਼ਹਿਰ ਖਾਈਏ, ਇੱਕ ਛਿਣ ਵਿੱਚ ਮਰ ਜਾਵਾਂਗੇ, ਪਰ ਜਿਹੜਾ ਹੰਕਾਰ ਹੈ ਉਹ ਸਮਾਲ ਪੋਇਜ਼ਨ ਹੈ, ਸਲੋ ਪੋਇਜ਼ਨ ਹੈ, ਉਹ ਹੌਲੀ ਹੌਲੀ ਸਾਨੂੰ ਮਾਰਦਾ ਹੈ। ਉਹ ਸਾਡੇ ਜੀਵਨ ਨੂੰ ਭਾਵੇਂ ਜੀਵਤ ਰੱਖੇ, ਪਰ ਸਾਡੀ ਆਤਮਾ ਨੂੰ ਮਾਰ ਜਾਂਦਾ ਹੈ। ਉਹ ਹੰਕਾਰ ਦੀ ਸਭ ਤੋਂ ਵੱਡੀ ਬਿਮਾਰੀ ਹੈ। ਆਪਾਂ ਜੀਵਨ ਵਿੱਚ ਪਰਮਾਰਥ ਵੇਖੀਏ, ਅਗਰ ਘਰ ਵਿੱਚ ਅਸੀਂ ਇੱਕ ਦੂਜੇ ਦੀ ਈਗੋ ਨੂੰ ਖਤਮ ਕਰ ਲਈਏ, ਤੇ ਸੱਚਾਈ ਹੈ, ਆਪਾਂ ਇੰਨਾ ਕੁ ਸਮਝ ਲਈਏ ਵੀ ਘਰ ਵਿੱਚ ਮਾਂ-ਬਾਪ ਤੋਂ ਬਿਨਾਂ ਪਿਓ ਪੁੱਤਰ ਦੀ ਕੋਈ ਹਸਤੀ ਨਹੀਂ, ਇੱਕ ਪਤੀ ਬਿਨਾਂ ਪਤਨੀ ਦੀ ਕੋਈ ਹਸਤੀ ਨਹੀਂ, ਪਤਨੀ ਬਿਨਾਂ ਪਤੀ ਦੀ ਕੋਈ ਹਸਤੀ ਨਹੀਂ, ਨੂੰਹ ਬਿਨਾਂ ਸੱਸ ਨਹੀਂ, ਸੱਸ ਬਿਨਾਂ ਨੂੰਹ ਨਹੀਂ। ਇਹ ਜੀਵਨ ਦਾ ਪਰਮਾਰਥ ਹੈ। ਅਗਰ ਆਪਾਂ ਇਕਜੁੱਟ ਹੋ ਕੇ ਇਹ ਸਮਝ ਲਈਏ ਵੀ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਵੀ ਇਸ ਦੁਨੀਆ ਵਿੱਚ ਜੋ ਵੀ ਹੈ ਉਸ ਰੱਬ ਨਾਲ ਜੁੜਿਆ ਹੋਇਆ ਹੈ। ਅੱਜ ਆਪਾਂ ਇੱਥੇ ਸਾਰੇ ਜੁੜ ਕਰਕੇ ਬੈਠੇ ਹਾਂ, ਬੜੇ ਪ੍ਰੇਮ ਨਾਲ ਬੈਠੇ ਹਾਂ, ਕਿਰਪਾ ਸਿਰਫ ਅਕਾਲ ਪੁਰਖ ਦੀ ਹੈ।
ਸਾਨੂੰ ਸਟੇਜਾਂ ਉੱਤੇ ਬਿਠਾ ਕੇ ਸਰੋਪਾਉ ਦਿੱਤੇ ਜਾਂਦੇ ਨੇ, ਕਿਰਪਾ ਸਿਰਫ ਅਕਾਲ ਪੁਰਖ ਦੀ ਹੈ। ਅਗਰ ਇਹ ਗੁਰੂ ਸਾਡੇ ਨਾਲ ਨਾ ਹੋਏ, ਸਾਡੀ ਕੋਈ ਹਸਤੀ ਨੂੰ ਨਹੀਂ ਪੁੱਛਦਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਕਾਂਢੇ। ਉਸ ਰੱਬ ਦੇ ਸਾਹਮਣੇ ਅਸੀਂ ਕੀੜਿਆਂ ਵਰਗੇ ਹਾਂ, ਉਸ ਗੁਰੂ ਦੇ ਸਾਹਮਣੇ ਅਸੀਂ ਕੀੜਿਆਂ ਵਰਗੇ ਹਾਂ। ਅਗਰ ਆਪਾਂ ਘਰ ਵਿੱਚ ਇੰਨਾ ਕੁ ਸਮਝ ਲਈਏ ਵੀ ਮੇਰੀ ਮੇਰੇ ਪਰਿਵਾਰ ਤੋਂ ਬਿਨਾਂ ਕੋਈ ਹਸਤੀ ਨਹੀਂ, ਇਸ ਜੀਵਨ ਵਿੱਚ ਆਪਾਂ ਇੰਨਾ ਕੁ ਸਮਝ ਲਈਏ ਮੇਰੀ ਉਸ ਅਕਾਲ ਪੁਰਖ ਬਿਨਾਂ, ਉਸ ਰੱਬ ਬਿਨਾਂ, ਉਸ ਗੋਡ ਬਿਨਾਂ, ਉਸ ਅੱਲਾ ਬਿਨਾਂ, ਉਸ ਰਾਮ ਬਿਨਾਂ, ਉਸ ਕ੍ਰਿਸ਼ਨ ਬਿਨਾਂ ਮੇਰੀ ਕੋਈ ਹਸਤੀ ਨਹੀਂ, ਤੇ ਆਪਾਂ ਉਸ ਜੀਵਨ ਨੂੰ ਪਰਮਾਰਥ ਵਿੱਚ ਪ੍ਰੇਮ ਦਾ ਪਹਿਲਾ ਸਟੈਪ ਪਾ ਜਾਵਾਂਗੇ। ਤੇ ਸੱਚਾਈ ਹੈ, ਆਪਾਂ ਨੂੰ ਹੰਕਾਰ ਹੈ ਵੀ ਕਿਸ ਚੀਜ਼ ਦਾ ਹੈ। ਇੱਕ ਸ਼ਾਇਰ ਬਹੁਤ ਸੋਹਣਾ ਲਿਖਦਾ ਹੈ, ਦੌਲਤ ਹੁਸਨ ਤੇ ਤਾਕਤ ਦਾ ਚਾਰ ਦਿਨ ਸਰੂਰ ਜ਼ਰੂਰ ਹੁੰਦਾ ਹੈ, ਹੁੰਦਾ ਮਾਇਆ ਦੀ ਜਿੰਨੀ ਨੇੜੇ ਬੰਦਾ ਰੱਬ ਤੋਂ ਓਨੀ ਹੀ ਦੂਰ ਹੁੰਦਾ ਹੈ। ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਇੰਨਾ ਉਸ ਨੂੰ ਗਰੂਰ ਹੁੰਦਾ ਹੈ, ਪਰ ਹੋਣਾ ਆਖਰ ਚ ਉਹੀ ਹੁੰਦਾ ਜੋ ਉਸ ਰੱਬ ਨੂੰ ਮਨਜ਼ੂਰ ਹੁੰਦਾ ਹੈ। ਰੱਬ ਦੀ ਮਨਜ਼ੂਰੀ ਵਿੱਚ ਜ਼ਿੰਦਗੀ ਚੱਲਦੀ ਹੈ। ਆਪਾਂ ਨੂੰ ਹੰਕਾਰ ਹੁੰਦਾ ਮਾਇਆ ਦਾ ਜਾਂ ਸਰੀਰ ਦਾ ਜਾਂ ਪਾਵਰ ਦਾ। ਪਾਵਰ ਉਸ ਰੱਬ ਤੋਂ ਵੱਡੀ ਕੋਈ ਪਾਵਰ ਇਸ ਦੁਨੀਆ ਵਿੱਚ ਬਣੀ ਨਹੀਂ। ਉਹ ਰਾਜੇ ਨੂੰ ਰੰਕ ਬਣਾ ਸਕਦਾ ਹੈ, ਰੰਕ ਨੂੰ ਰਾਜਾ ਬਣਾ ਸਕਦਾ ਹੈ। ਅਗਰ ਸਰੀਰ ਹੈ, ਇਹ ਸਰੀਰ ਦੋ ਛਿਣਾਂ ਦੀ ਗੱਲ ਹੈ। ਹਮ ਆਦਮੀ ਹੈ ਏਕ ਦਮੀ, ਇੱਕ ਦਮ ਦਾ ਭਰੋਸਾ ਨਹੀਂ। ਤੇ ਜਿੱਦਣ ਉਹ ਦਮ ਨਿਕਲ ਜਾਏ, ਉਸ ਅਕਾਲ ਪੁਰਖ ਦੀ ਕਿਰਪਾ ਸਾਡੇ ਉੱਤੋਂ ਉੱਠ ਜਾਏ, ਉਦਣ ਆਪਣਾ ਆਪਣਾ ਨਹੀਂ ਸਮਝਦਾ, ਆਪਣੇ ਚੱਕ ਕੇ ਟੁੱਟੇ ਹੋਏ ਤੇ ਜੰਗਾਲੇ ਹੋਏ ਸ਼ੈੱਡ ਥੱਲੇ ਫੂਕ ਕੇ ਆਉਂਦੇ ਨੇ। ਇਹ ਸਰੀਰ ਦੀ ਅਸਲੀਅਤ ਹੈ। ਅਗਰ ਮਾਇਆ ਦਾ ਪਰਮਾਰਥ ਵੇਖੀਏ, ਮਾਇਆ ਵੀ ਰੱਬ ਦੇ ਹੱਥ ਵਿੱਚ ਹੈ। ਰਾਜੇ ਨੂੰ ਰੰਕ, ਰੰਕ ਨੂੰ ਅਗਰ ਰਾਜਾ ਬਣਾ ਸਕਦਾ ਹੈ, ਮਾਇਆ ਹੱਥਾਂ ਦੀ ਮੈਲ ਹੈ, ਮਿੰਟਾਂ ਵਿੱਚ ਆ ਸਕਦੀ ਹੈ ਤੇ ਮਿੰਟਾਂ ਵਿੱਚ ਜਾ ਸਕਦੀ ਹੈ। ਪਰਮਾਰਥ ਹੈ ਆਪਣੇ ਅੰਦਰੋਂ ਈਗੋ ਨੂੰ ਖਤਮ ਕਰੀਏ, ਆਪਣੀ ਹਸਤੀ ਨੂੰ ਖਤਮ ਕਰ ਦਈਏ। ਜਿੱਦਣ ਮੇਰੀ ਖਤਮ ਹੋ ਜਾਏਗੀ ਤੇ ਤੇਰੀ ਸ਼ੁਰੂ ਹੋ ਜਾਏਗੀ, ਉਦਣ ਪ੍ਰੇਮ ਦਾ ਪਰਮਾਰਥ ਸਾਡੇ ਜੀਵਨ ਵਿੱਚ ਆ ਜਾਏਗਾ। ਦੂਸਰਾ ਸਟੈਪ ਹੈ ਟਰਸਟ ਨੂੰ ਬਣਾਉਣਾ। ਸਾਡੇ ਵਿੱਚ ਆਤਮ ਵਿਸ਼ਵਾਸ, ਆਪਣੇ ਘਰ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਹੈ। ਉਸ ਵਿਸ਼ਵਾਸ ਨੂੰ ਕਾਇਮ ਕਰਨ ਵਾਸਤੇ ਸਾਨੂੰ ਇੱਕ ਹੋਰ ਛੋਟੀ ਜਿਹੀ ਚੀਜ਼ ਕਰਨੀ ਪਏਗੀ, ਪ੍ਰੋਮਿਸ ਨੂੰ ਆਪਣੇ ਜੀਵਨ ਵਿੱਚ ਲਿਆਉਣਾ ਪਏਗਾ। ਜਦੋਂ ਸਾਡੇ ਜੀਵਨ ਵਿੱਚ ਪ੍ਰੋਮਿਸ ਹੈ, ਸਾਡੇ ਜੀਵਨ ਵਿੱਚ ਵਾਅਦਾ ਹੈ, ਅਸੀਂ ਆਪਣੇ ਜੀਵਨ ਨੂੰ ਵਿਸ਼ਵਾਸਦਾਈ ਜੀਵਨ ਬਣਾ ਸਕਾਂਗੇ। ਆਪਾਂ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰ ਵਿੱਚ ਛੋਟੇ-ਛੋਟੇ ਵਾਅਦੇ ਕਰੀਏ, ਛੋਟੇ-ਛੋਟੇ ਪ੍ਰੋਮਿਸ ਕਰੀਏ। ਇੱਕ ਬੇਨਤੀ ਹੈ, ਰੋਜ਼ ਸਵੇਰੇ ਉੱਠੋ, ਸ਼ੀਸ਼ੇ ਸਾਹਮਣੇ ਜਾਓ, ਜਾ ਕੇ ਮੁਸਕਰਾਓ ਤੇ ਕਹੋ, ਮੈਂ ਆਪਣੇ ਜੀਵਨ ਤੋਂ ਸੰਤੁਸ਼ਟ ਹਾਂ, ਮੈਂ ਆਪਣੇ ਜੀਵਨ ਵਿੱਚ ਖੁਸ਼ ਹਾਂ, ਖੁਸ਼ਹਾਲ ਹਾਂ, ਤੇ ਅੱਜ ਮੈਂ ਵਾਅਦਾ ਕਰਦਾ ਵੀ ਅੱਜ ਮੈਂ ਸਾਰੇ ਦਿਨ ਆਪਣੇ ਮੱਥੇ ਤੇ ਤਿਊੜੀ ਨਹੀਂ ਆਉਣ ਦੇਵਾਂਗਾ। ਅੱਜ ਮੈਂ ਪ੍ਰੋਮਿਸ ਕਰਦਾ ਵੀ ਅੱਜ ਮੈਂ ਸਾਰਾ ਦਿਨ ਮੁਸਕਰਾਉਂਦਾ ਰਵਾਂਗਾ। ਉਸ ਪ੍ਰੋਮਿਸ ਨੂੰ ਜੀ ਜਾਨ ਲਗਾ ਕੇ ਪੂਰਾ ਕਰੋ।
ਜਿੱਦਣ ਉਹ ਛੋਟੇ-ਛੋਟੇ ਪ੍ਰੋਮਿਸ ਸਾਡੇ ਅੰਦਰ ਪੂਰੇ ਹੋ ਜਾਣਗੇ, ਸਾਡਾ ਜੀਵਨ ਸਵਰਗ ਵੱਲ ਵੱਧਦਾ ਜਾਏਗਾ, ਸਾਡਾ ਜੀਵਨ ਪ੍ਰੇਮ ਵੱਲ ਵੱਧਦਾ ਜਾਏਗਾ। ਆਪਣੇ ਬੱਚਿਆਂ ਨਾਲ ਛੋਟੇ-ਛੋਟੇ ਪ੍ਰੋਮਿਸ ਕਰੋ, ਆਪਣੇ ਮਾਂ-ਬਾਪ ਦੇ ਨਾਲ ਛੋਟੇ-ਛੋਟੇ ਪ੍ਰੋਮਿਸ ਕਰੋ ਤੇ ਉਹਨਾਂ ਪ੍ਰੋਮਿਸਿਸ ਨੂੰ ਪੂਰਾ ਕਰੋ। ਤੁਹਾਡੇ ਵਿੱਚ ਵਿਸ਼ਵਾਸ ਕਾਇਮ ਹੋਏਗਾ। ਜਦੋਂ ਤੱਕ ਵਿਸ਼ਵਾਸ ਨਹੀਂ, ਰਿਸ਼ਤੇ ਦਾ ਕੋਈ ਮੁੱਲ ਨਹੀਂ। ਵਿਸ਼ਵਾਸ ਦੀ ਦੌੜ ਦੇ ਨਾਲ ਰਿਸ਼ਤਾ ਚੱਲਦਾ ਹੈ। ਅਗਰ ਆਪਾਂ ਜੀਵਨ ਵਿੱਚ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ, ਆਪਣੇ ਜੀਵਨ ਵਿੱਚ ਪ੍ਰੋਮਿਸ ਤੇ ਵਾਅਦਾ ਲੈ ਕੇ ਆਈਏ। ਇਸ ਗੁਰੂ ਨਾਲ ਵਾਅਦਾ ਕਰੋ, ਇਸ ਗੁਰੂ ਨਾਲ ਵਾਅਦੇ ਕਰੋ। ਇਹ ਗੁਰੂ ਤੁਹਾਡਾ ਆਪਣਾ ਜੀ। ਆਪਾਂ ਕਹਿੰਦੇ ਨਾ ਪਿਤਾ ਹੈ, ਆਪਣੇ ਪਿਤਾ ਨਾਲ ਕੋਈ ਫਾਰਮੈਲਿਟੀ ਨਹੀਂ ਹੁੰਦੀ। ਆਪਣੇ ਪਿਓ ਤੋਂ ਕੋਈ ਚੀਜ਼ ਮੰਗਣੀ ਹੋਏ ਨਾ, ਅਸੀਂ ਕੋਈ ਫਾਰਮੈਲਿਟੀ ਨਹੀਂ ਕਰਦੇ। ਉਸ ਤਰ੍ਹਾਂ ਹੀ ਇਹ ਅਕਾਲ ਪੁਰਖ ਹੈ, ਗੁਰੂ ਹੈ। ਇਸ ਗੁਰੂ ਕੋਲ ਆਓ, ਗੁਰੂ ਨਾਲ ਪਿਆਰ ਨਾਲ ਚੀਜ਼ਾਂ ਮੰਗੋ। ਕਹਿੰਦੇ ਨੇ ਹੈੱਡ ਗ੍ਰੰਥੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਗਿਆਨੀ ਸ਼ਮਸ਼ੇਰ ਸਿੰਘ ਜੀ ਕਿਹਾ ਕਰਦੇ ਸੀ, ਸਾਡਾ ਰੱਬ ਦੇ ਨਾਲ ਇੰਨਾ ਪਿਆਰ ਹੋਣਾ ਚਾਹੀਦਾ ਹੈ, ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ ਵੀ ਅਸੀਂ ਰੱਬ ਨੂੰ ਕਹਿ ਸਕੀਏ ਵੀ ਭਰਾ ਬਣ ਕੇ ਫਲਾਣਾ ਕੰਮ ਕਰ ਦੇ। ਰੱਬ ਦੇ ਨਾਲ ਇੰਨਾ ਪ੍ਰੇਮ ਪਾ ਲਵੋ, ਆਪਣੇ ਘਰਾਂ ਵਿੱਚ ਐਸਾ ਪ੍ਰੇਮ ਪਾ ਲਵੋ, ਐਸਾ ਵਿਸ਼ਵਾਸ ਕਾਇਮ ਕਰ ਲਵੋ। ਅਗਰ ਅੱਜ ਸਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਆਏ, ਸਾਡੇ ਸਾਹਮਣੇ ਸਾਡਾ ਪਿਤਾ ਆਏ ਤੇ ਕਹੀਏ ਅਸੀਂ ਜੰਗੇ ਮੈਦਾਨ ਵਿੱਚ ਜਾ ਕੇ ਆਪਣੇ ਸਿਰ ਕਲਮ ਕਲਾਉਣੇ ਨੇ, ਸਾਡੇ ਮਨ ਵਿੱਚ ਇੱਕ ਸਵਾਲ ਪੈਦਾ ਨਾ ਹੋਏ, ਅਸੀਂ ਮਰਨ ਵਾਸਤੇ ਤਿਆਰ ਹੋ ਜਾਈਏ। ਐਸਾ ਗੁਰੂ, ਐਸੇ ਗੁਰੂ ਕੇ ਸਿੱਖ ਹੋਇਆ ਕਰਦੇ ਨੇ। ਆਪਾਂ ਜੀਵਨ ਵਿੱਚ ਉਹ ਟਰਸਟ ਤੇ ਉਹ ਪ੍ਰੇਮ ਕਾਇਮ ਕਰਨਾ। ਤੇ ਤੀਸਰੀ ਚੀਜ਼ ਹੈ, ਆਪਣੇ ਅੰਦਰੋਂ ਇੱਕ ਮਾਈਂਡ ਦੀ ਜਿਹੜੀ ਬਿਮਾਰੀ ਹੈ ਉਹਨੂੰ ਖਤਮ ਕਰ ਲਈਏ। ਜਿਹੜਾ ਮਨ ਹੈ ਨਾ ਜੀ, ਇਹ ਦਿਮਾਗ ਹੈ, ਇਹ ਉਹਨਾਂ ਜਗ੍ਹਾਵਾਂ ਤੇ ਚੱਲਦਾ ਜਿੱਥੇ ਚੱਲਣਾ ਨਹੀਂ ਚਾਹੀਦਾ ਤੇ ਉਹਨਾਂ ਜਗ੍ਹਾਵਾਂ ਤੇ ਨਹੀਂ ਚੱਲਦਾ ਜਿੱਥੇ ਚੱਲਣਾ ਚਾਹੀਦਾ ਹੈ। ਤਾਂ ਹੀ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਸਾਡੇ ਜੀਵਨ ਵਿੱਚ ਆਈਆਂ ਨੇ। ਅਗਰ ਆਪਾਂ ਆਪਣੇ ਜੀਵਨ ਵਿੱਚ ਖੁਸ਼ੀ ਤੇ ਪਰਮਾਰਥ ਪਾਉਣਾ ਚਾਹੁੰਦੇ ਹਾਂ, ਆਪਣੇ ਦਿਮਾਗ ਨੂੰ ਬਾਣੀ ਪੜ੍ਹਨ ਵੇਲੇ ਚਲਾਓ, ਆਪਣੇ ਦਿਮਾਗ ਨੂੰ ਕੁਝ ਗਿਆਨ ਪ੍ਰਾਪਤ ਕਰਨ ਵੇਲੇ ਚਲਾਓ, ਉਹਨੂੰ ਸਮਝੋ, ਜੀਵਨ ਵਿੱਚ ਲਾਗੂ ਕਰੋ। ਪਰ ਆਪਾਂ ਦਿਮਾਗ ਚਲਾਉਂਦੇ ਹਾਂ ਰਿਸ਼ਤਿਆਂ ਵਿੱਚ, ਆਪਾਂ ਦਿਮਾਗ ਚਲਾਉਂਦੇ ਹਾਂ ਫਾਰਮੈਲਿਟੀਆਂ ਕਰਨ ਵਿੱਚ, ਤਾਂ ਰਿਸ਼ਤੇ ਰਿਸ਼ਤੇ ਨਹੀਂ ਰਹਿ ਜਾਂਦੇ। ਉਸ ਦਿਮਾਗ ਨੂੰ ਇਸ ਤਰ੍ਹਾਂ ਵਰਤਿਆ ਜਾਏ ਵੀ ਜੀਵਨ ਵਿੱਚ ਪ੍ਰੇਮ ਹੀ ਪ੍ਰੇਮ ਆ ਜਾਏ। ਜਿੱਦਣ ਸਾਡੇ ਆਪਣਿਆਂ ਵਿੱਚ ਦਿਮਾਗ ਦੀ ਵਰਤੋਂ ਜ਼ੀਰੋ ਹੋ ਜਾਏਗੀ, ਜਿੱਦਣ ਗੁਰੂ ਨਾਲ ਵਿਚਾਰ ਕਰਦੇ ਹੋਇਆਂ ਦਿਮਾਗ ਚੱਲਣ ਲੱਗ ਜਾਏਗਾ, ਉਦਣ ਜੀਵਨ ਵਿੱਚ ਸਵਰਗ ਤੇ ਪਰਮਾਰਥ ਪ੍ਰੇਮ ਆ ਜਾਏਗਾ। ਪ੍ਰੇਮ ਹੀ ਜੀਵਨ ਦੀ ਖੇਡ ਹੈ। ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੇ ਵਿੱਚ ਭਿੱਜੇ ਜਾਵਾਂਗੇ ਤੇ ਜੀਵਨ ਦਾ ਪਰਮਾਰਥ ਪ੍ਰਾਪਤ ਕਰ ਲਵਾਂਗੇ, ਸਵਰਗ ਨੂੰ ਪਾ ਲਵਾਂਗੇ। ਅੱਜ ਤੁਸੀਂ ਇੱਥੇ ਆਏ ਹੋ, ਗੁਰਮੁਖ ਪਰਿਵਾਰ ਦੇ ਸੱਦੇ ਉੱਤੇ ਆਪਾਂ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਗੁਰਮੁਖ ਪਰਿਵਾਰ ਨੂੰ ਗੁਰੂ ਸਾਹਿਬ ਨੇ ਅਪਾਰ ਖੁਸ਼ੀਆਂ ਦਿੱਤੀਆਂ ਨੇ। ਗੁਰਮੁਖ ਪਰਿਵਾਰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਆ। ਅੱਜ ਤੁਸੀਂ ਵੀ ਇੱਥੇ ਜੁੜ ਕਰਕੇ ਬੈਠੇ ਹੋ, ਸਾਰਿਆਂ ਨੂੰ ਬੇਨਤੀ ਹੈ ਇਸ ਗੁਰੂ ਦੇ ਨਾਲ ਜੁੜ ਜਾਈਏ।
ਅੱਜ ਆਪਾਂ ਇੱਥੇ ਆਏ ਹਾਂ, ਗੁਰੂ ਹੀਰੇ ਮੋਤੀ ਵੰਡਦਾ ਹੈ, ਮੱਤ ਵਿੱਚ ਰਤਨ ਜਵਾਹਰ ਮਾਣਿਕ। ਉਹ ਜਵਾਹਰ ਮਾਣਿਕ ਮੱਤ ਦੇ ਨੇ, ਉਹ ਪ੍ਰੇਮ ਹੈ, ਗਿਆਨ ਹੈ। ਉਸ ਗਿਆਨ ਦੇ ਹੀਰੇ ਮੋਤੀਆਂ ਨੂੰ ਆਪਣੇ ਨਾਲ ਲੈ ਕੇ ਜਾਈਏ। ਸਾਡੇ ਕੋਲ ਗੁਰੂ ਸਾਹਿਬ ਮੌਜੂਦ ਨੇ। ਅੱਜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਪ੍ਰੋਮਿਸ ਕਰੀਏ ਵੀ ਆਪਾਂ ਬਾਣੀ ਨੂੰ ਪੜ੍ਹਾਂਗੇ, ਜੀਵਨ ਵਿੱਚ ਲਾਗੂ ਕਰਾਂਗੇ, ਪ੍ਰੇਮ ਪਰਮਾਰਥ ਰੱਖਾਂਗੇ ਤੇ ਹਮੇਸ਼ਾ ਮੁਸਕਰਾਉਂਦੇ ਰਵਾਂਗੇ, ਤੁਹਾਡਾ ਜੀਵਨ ਸਵਰਗ ਬਣ ਜਾਏਗਾ। ਇੰਨੀ ਕੁ ਬੇਨਤੀਆਂ ਪ੍ਰਵਾਨ, ਸਮਾਂ ਜਿੰਨਾ ਕੁ ਹੈ ਓਨਾ ਕੁ ਲੈ ਲਿਆ, ਜ਼ਿਆਦਾ ਹੀ ਵਿਚਾਰ ਹੋ ਗਈ, ਪਰ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਦੇ ਹਾਂ। ਗੁਰਮੁਖ ਪਰਿਵਾਰ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਰੱਬ ਅੱਗੇ ਅਰਦਾਸ ਕਰਦੇ ਹਾਂ, ਇਸ ਦਰ ਉੱਤੇ ਬੈਠੇ, ਇਸ ਘਰ ਵਿੱਚ ਬੈਠੇ ਹਰ ਇੱਕ ਜੀਵ ਉੱਤੇ ਪਰਮਾਰਥ ਪ੍ਰੇਮ ਵਰਸਾਏ ਤੇ ਆਪਾਂ ਗੁਰੂ ਕੀ ਬਾਣੀ ਨੂੰ ਪਰਮਾਰਥ ਜੀਵਨ ਵਿੱਚ ਲਾਗੂ ਕਰ ਪਾਈਏ। ਐਨੀ ਕੁ ਬੇਨਤੀਆਂ ਪ੍ਰਵਾਨ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮਾਫ ਕਰ ਦੇਣਾ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਗੁਰੂ ਸਾਹਿਬ ਨੂੰ ਅੱਜ ਪ੍ਰੋਮਿਸ ਕਰਕੇ ਆਪਣੇ ਘਰ ਜਾਂਦੇ ਹੋ, ਮੈਂ ਫਤਿਹ ਦੀ ਸਾਂਝ ਪਾਵਾਂਗਾ, ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।